ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਆਂ ਆਪਾਂ ਆਲੂ ਵਾਲੇ ਪਰੌਂਠੇ। ਤੇ ਆਲੂ ਆਪਾਂ ਬੋਇਲ ਕਰ ਲਏ ਆ। ਇਹਨਾਂ ਨੂੰ ਹੁਣ ਠੰਡੇ ਹੋਣ ਤੇ ਆਪਾਂ ਛਿੱਲ ਲਾਂਗੇ। ਹਾਂਜੀ, ਇੱਧਰ ਆਪਾਂ ਆਟਾ ਛਾਣ ਲਿਆ, ਇਹਨੂੰ ਗੁੰਨ ਲੈਨੇ ਆਂ। ਤੇ ਇਹ ਦੋ ਪਾਵਾਂਗੇ ਆਪਾਂ ਇਹ 'ਚ ਗੰਢੇ ਚਾਰ, ਹਰੀ ਮਿਰਚ, ਅਦਰਕ। ਤੇ ਆਲੂ ਆਪਾਂ ਅੱਜ ਪਰੌਂਠੇ ਬਣਾਉਣੇ ਆ। ਠੰਡ ਬਹੁਤ ਆ, ਪਰੌਂਠੇ ਆਲੂ ਵਾਲੇ ਖਾਣ ਨੂੰ ਦਿਲ ਕਰਨ ਡਿਆ। ਤੇ ਹੁਣ ਆਪਾਂ ਆਟਾ ਗੁੰਨ ਤੇ ਨਾਲੇ ਆਲੂ ਛਿੱਲਾਂਗੇ। ਅੱਜ ਠੰਡ ਬਹੁਤ ਜ਼ਿਆਦਾ, ਹਵਾ ਬਹੁਤ ਵਗਦੀ ਆ ਤੇ ਕੁਝ ਨਾ ਕੁਝ ਤਲੀ ਚੀਜ਼ ਖਾਣ ਨੂੰ ਦਿਲ ਕਰਦਾ। ਅੱਜ ਆਪਾਂ ਬਣਾਵਾਂਗੇ ਪਰੌਂਠੇ। ਵੇਹਨੇ ਆਂ ਚਾਹ ਨਾਲ ਖਾਂਦੇ ਆ ਕਿ ਦਹੀਂ ਨਾਲ ਖਾਂਦੇ ਆ ਕਿ ਘਿਓ ਨਾਲ ਖਾਂਦੇ ਆ। ਆਟਾ ਆਪਾਂ ਗੁੰਨ ਲੈਨੇ ਆ। ਬਹੁਤ ਠੰਡ ਲੱਗਦੀ ਆ, ਬਹੁਤ ਠੰਡਾ ਪਾਣੀ ਅੱਜ। ਅੱਜ ਤੇ ਬਹੁਤ ਜ਼ਿਆਦਾ ਠੰਡ ਆ ਸਾਡੇ ਇੱਧਰ ਤਰਨਤਾਰਨ ਜ਼ਿਲ੍ਹੇ 'ਚ। ਤੁਹਾਡੇ ਕਿੱਦਾਂ ਵਾ, ਠੰਡ ਆ ਤੇ ਕਿੱਦਾਂ ਧੁੱਪ ਲੱਗੀ ਆ, ਕਮੈਂਟ ਕਰਕੇ ਦੱਸਿਓ। ਤੇ ਆਪਾਂ ਜੋ ਬਣਾਉਣੇ ਆ ਪਰੌਂਠੇ, ਆਟਾ ਗੁੰਨ ਕੇ ਮਿਲਦੇ ਆ। ਆ ਲਓ ਜੀ, ਆਟਾ ਆਪਾਂ ਗੁੰਨ ਲਿਆ, ਆਟਾ ਲਾ ਲਿਆ ਆਪਾਂ, ਇਦਾਂ ਦਾ ਲਾਉਣਾ ਵਾ, ਇੰਨਾ ਕੁ ਪਤਲਾ। ਤੇ ਆ ਉੱਪਰ ਆਪਾਂ ਪੋਣਾ ਦੇ ਕੇ ਇਹਨੂੰ ਰੈਸਟ ਤੇ ਰੱਖ ਦਿੰਨੇ ਆ ਤੇ ਆਲੂ ਛਿੱਲ ਲੈਨੇ ਆ। ਆਲੂ ਆਪਾਂ ਛਿੱਲ ਲੈਨੇ ਆ ਤੇ ਗੰਢੇ ਕੱਟ ਤੇ ਫੇਰ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ, ਫੇਰ ਮਿਲਦੇ ਆ। ਤੇ ਆ ਲਓ ਜੀ, ਗੰਢੇ ਆਪਾਂ ਇਹਦੇ ਵਿੱਚ ਕੱਟ ਕੇ ਬਰੀਕ ਕਰ ਲਏ, ਹਰੀ ਮਿਰਚ, ਅਦਰਕ, ਉਹ ਆਪਾਂ ਪਾ ਲੈਨੇ ਇਹਦੇ ਵਿੱਚ। ਆਲੂ ਛਿੱਲ ਕੇ ਆਪਾਂ ਮਿਸ਼ਰਣ ਬਣਾ ਲਿਆ, ਵੇਖੋ। ਤੇ ਇਹਦੇ ਵਿੱਚ ਆਪਾਂ ਪਾਉਣੇ ਆ ਗੰਢੇ, ਅਦਰਕ, ਹਰੀ ਮਿਰਚ ਤੇ ਹੋਰ ਮਸਾਲੇ ਜਿਹੜੇ ਪਾਉਣੇ ਆ, ਉਹ ਵੀ ਤੁਹਾਨੂੰ ਦਿਖਾਉਣੇ। ਆ ਲਓ, ਇੰਨਾ ਕੁ ਆਪਾਂ ਅਨਾਰਦਾਨਾ ਪਾ ਲਾਂਗੇ ਖੱਟੇ ਵਾਸਤੇ, ਨਾਲੇ ਇਹਦੇ ਨਾਲ ਰੋਟੀ ਹਜ਼ਮ ਹੋ ਜਾਂਦੀ ਆ, ਪਰੌਂਠਾ। ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਤੇ ਸਵਾਦ ਅਨੁਸਾਰ ਪਾਵਾਂਗੇ ਲੂਣ। ਹਾਂਜੀ, ਆਪਾਂ ਪਾਵਾਂਗੇ ਨਾਲ ਹਰਾ ਧਨੀਆ ਫਰੈਸ਼ ਤੋੜ ਕੇ ਲਿਆਂਦਾ ਵਾ ਤਾਜ਼ਾ ਤਾਜ਼ਾ। ਇਹ ਆਪਾਂ ਬਰੀਕ ਬਰੀਕ ਕੱਟ ਕੇ ਤੇ ਪਾ ਲੈਨੇ ਆ ਪਰੌਂਠਿਆਂ 'ਚ। ਇਹਦੇ ਨਾਲ ਪਰੌਂਠਿਆਂ ਨੂੰ ਚਾਰ ਚੰਨ ਲੱਗ ਜਾਣਗੇ ਹਰੇ ਧਨੀਏ ਨਾਲ ਤੇ ਬਹੁਤ ਸਵਾਦ ਬਣਦੇ ਨਾਲੇ। ਤੇ ਹਾਂਜੀ, ਇੰਨਾ ਕੁ ਜੀਰਾ ਪਾ ਲਾਂਗੇ ਆਪਾਂ। ਇਹਨੂੰ ਹੁਣ ਆਪਾਂ ਮਿਕਸ ਕਰ ਲੈਨੇ ਆ, ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਹੱਥ ਨਾਲ ਹੀ ਕਰਾਂਗੇ ਆਪਾਂ, ਕੋਈ ਮੈਚਰ ਮੁਚਰ ਨਾਲ ਨਹੀਂ ਕਰਦੇ ਆਪਾਂ, ਜ਼ਿਆਦਾ ਹੱਥ ਨਾਲ ਹੀ ਕੰਮ ਕਰਦੇ ਆ, ਕਿਉਂਕਿ ਅਸੀਂ ਸਾਰੇ ਕੰਮ ਹੀ ਦੇਸੀ ਕਰਦੇ ਆ, ਹੱਥ ਨਾਲ ਹੀ। ਤੇ ਅੱਜ ਆਪਾਂ ਪਰੌਂਠੇ ਬਣਾ ਰਹੇ ਆ ਬਹੁਤ ਸਵਾਦ ਆਲੂਆਂ ਵਾਲੇ, ਠੰਡ ਦੇ ਵਿੱਚ ਬਹੁਤ ਦਿਲ ਕਰਦਾ ਖਾਣ ਨੂੰ। ਆ ਲਓ ਜੀ, ਤਵਾ ਆਪਾਂ ਰੱਖ ਲੈਨੇ ਆ, ਇੰਡਕਸ਼ਨ ਆਪਣਾ ਬਲ ਗਿਆ ਤੇ ਤਵਾ ਰੱਖ ਲੈਨੇ ਆ। ਆਟਾ ਵੀ ਰੈਸਟ ਤੇ ਰੱਖਿਆ ਸੀ ਤੇ ਵਧੀਆ ਹੋ ਗਿਆ, ਵੇਖੋ। ਹੁਣ ਆਪਾਂ ਬਣਾਉਣੇ ਆ ਪਰੌਂਠੇ। ਇਦਾਂ ਇੱਕ ਪੇੜਾ ਕਰ ਲੈਣਾ ਆਪਾਂ ਪਹਿਲਾਂ, ਇੱਕ ਪੇੜੇ 'ਚ ਬਣਾਵਾਂਗੇ। ਇਦਾਂ ਖਿਲਾਰ ਕੇ ਇਹਨੂੰ, ਇਹਦੇ ਵਿੱਚ ਪਾਵਾਂਗੇ ਆਪਾਂ ਆਹ ਮਿਸ਼ਰਣ। ਜੀ, ਇਸ ਤਰ੍ਹਾਂ ਆਪਾਂ ਪੇੜਾ ਬਣਾ ਲੈਣਾ ਵਾ। ਇਦਾਂ ਕਰਕੇ ਇਹਨੂੰ ਆਪਾਂ ਫੈਲਾ ਕੇ, ਚੁੰਡਾ ਬਣਾ ਕੇ ਇਹਨੂੰ ਆਪਾਂ ਵੇਲਦੇ ਆਂ। ਵੇਲਣੇ ਦੀ ਹੈਲਪ ਨਾਲ ਆਪਾਂ ਪਰੌਂਠਾ ਆਪਾਂ ਵੇਲ ਲਿਆ ਵਾ, ਇਹਨੂੰ ਪਾਵਾਂਗੇ ਆਪਾਂ ਤਵੇ ਤੇ।
ਇਸੇ ਤਰ੍ਹਾਂ ਆਪਾਂ ਦੂਜਾ ਪਰੌਂਠਾ ਬਣਾ ਲਾਂਗੇ। ਇਸ ਤਰ੍ਹਾਂ ਆਲੂਆਂ ਦਾ ਮਿਸ਼ਰਣ ਪਾ ਕੇ ਇਹਨੂੰ ਇਦਾਂ ਇਦਾਂ ਸਾਰਾ ਵਿੱਚ ਕਰਕੇ ਪੇੜਾ ਬਣਾ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਲਾਂਗੇ ਤੇ ਫੇਰ ਆਪਾਂ ਦਿਖਾਉਨੇ ਆ ਤੁਹਾਨੂੰ। ਆਹ ਲਓ ਜੀ, ਆਪਣੇ ਆਲੂ ਵਾਲੇ ਪਰੌਂਠੇ ਪੱਕ ਕੇ ਤਿਆਰ ਆ ਤੇ ਇਹ ਆਪਣਾ ਦੁੱਪੜ ਪਰੌਂਠਾ ਵਾ। ਤੇ ਫਿਰ ਆਪਾਂ ਘਿਓ ਖਾ ਰਹੇ ਆ ਆਪਾਂ ਤੇ ਨਾਲ ਪੀਵਾਂਗੇ ਚਾਹ। ਤੇ ਕਿੰਨੇ ਕਿੰਨੇ ਆਲੂ ਵਾਲੇ ਪਰੌਂਠੇ ਦੁੱਪੜ ਪਕਾ ਕੇ ਖਾਧੇ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ ਤੇ ਸਬਸਕ੍ਰਾਈਬਰਾਂ ਨੂੰ ਸਤਿ ਸ੍ਰੀ ਅਕਾਲ।
ਡੈਡੀ, ਕਿਹੋ ਜਿਹੇ ਬਣੇ ਪਰੌਂਠੇ?
ਬਹੁਤ ਵਧੀਆ ਪੁੱਤ, ਬਹੁਤ ਵਧੀਆ। ਇਹੋ ਜਿਹੇ ਪਰੌਂਠੇ ਹਰੀ ਕੀ ਵੇਖੀ ਦੇ ਆ।
ਦੁੱਪੜ ਪਰੌਂਠਾ?
ਦੁੱਪੜ ਪਰੌਂਠਾ। ਇਹਦੇ ਇੱਕ ਹੀ ਨਹੀਂ ਹਿੱਲਣ ਦਿਆ, ਐਡਾ ਭਾਰਾ ਪਰੌਂਠਾ ਵਾ ਤੇ ਬਹੁਤ ਵਧੀਆ ਬਣਿਆ।
ਕਾਹਦੇ ਨਾਲ ਖਾਂਦੇ ਜੇ?
ਮੱਖਣ ਨਾਲ ਪੁੱਤ ਖਾਂਦੇ ਆ।
ਮੱਖਣ ਨਾਲ। ਲੋ ਡੈਡੀ ਚਾਹ।
ਲਓ ਜੀ, ਲਿਆਓ, ਲਿਆਓ, ਲਿਆਓ।